ਸਿਆਪਾ ਹੀ ਪਾ ਲਿਆ ਮੈਂ ਤੇ ਰਿਸ਼ਤੇ ਦੀ ਗੱਲ ਕਰਕੇ।
ਮੰਮੀ, ਇਹ ਤਾਂ ਸਿਆਪਾ ਛੱਡੋ, ਤੁਹਾਨੂੰ ਮੈਂ ਦੱਸਾਂ, ਉਦੋਂ ਜਦੋਂ ਵਿਆਹ ਨਹੀਂ ਗਿਆ ਸੀ, ਰਿੰਕਪਾਲ ਦਾ ਫਰੈਂਡ ਉੱਥੇ ਮਿਲਿਆ ਸੀ ਇੱਕ। ਲੈ, ਰਿੰਕਪਾਲ ਹੀ ਆ ਗਿਆ।
ਕੀ ਗੱਲ ਹੁੰਦੀ ਨੂੰ ਸੱਸ ਦੀ?
ਰਿੰਕੂ, ਤੂੰ ਗਿਆ ਨਹੀਂ ਅੱਜ ਆਫਿਸ?
ਜਾਣਾ ਸੀ ਮੰਮੀ, ਮੈਨੂੰ ਲੱਕੀ ਦਾ ਫੋਨ ਆਇਆ ਸੀ ਤੇ ਥੋੜਾ ਕੋਈ ਕੰਮ ਆ, ਮੈਨੂੰ ਵੀ ਆਪਣਾ ਬੈਂਕ ਦਾ ਕੰਮ ਸੀ, ਮੈਂ ਵੀ ਜਾਣਾ ਸੀ। ਹੁਣ ਮੈਨੂੰ ਦੋ ਕੰਮ ਕਰਕੇ ਜਾਣਾ ਪੈਣਾ ਵਾ। ਚਲੋ ਲੱਕੀ ਕੋ ਦੁਕਾਨ ਤੇ ਜਾਊਂਗਾ, ਫਿਰ ਜਿਹੜਾ ਕੰਮ ਉਹ ਕਰਕੇ, ਫਿਰ ਬੈਂਕ 'ਚ ਆਪਣਾ ਕੰਮ ਕਰਕੇ ਫਿਰ ਡਿਊਟੀ ਤੇ ਜਾਊਂਗਾ ਮੈਂ।
ਲੱਕੀ ਨੂੰ ਕੀ ਕੰਮ ਪੈ ਗਿਆ ਹੁਣ?
ਪਤਾ ਨਹੀਂ, ਮੈਨੂੰ ਵੀ ਪਤਾ ਨਹੀਂ, ਮੈਨੂੰ ਤਾਂ ਇਹਨੇ ਸਿਰਫ ਬੁਲਾਇਆ ਹੀ ਆ। ਹੁਣ ਕੀ ਕੰਮ ਹੈ ਇਹ ਤਾਂ ਮੈਨੂੰ ਵੀ ਨਹੀਂ ਪਤਾ, ਇਹ ਜਾਊਂਗਾ ਫਿਰ ਪਤਾ ਲੱਗੂਗਾ ਕੀ ਕੰਮ ਹੈ।
ਰਿੰਕਪਾਲ, ਮੈਂ ਉਹ ਦੱਸਣ ਦੀ ਸੀ ਉਦਣ, ਉਹ ਤੁਹਾਡਾ ਫਰੈਂਡ ਨਹੀਂ ਮਿਲਿਆ ਸੀ, ਰਿਸ਼ਤੇ ਦੀ ਗੱਲ ਸੀ। ਦੱਸੋ, ਮੰਮੀ ਨੂੰ ਉਹੀ ਗੱਲ ਕਰਨ ਦੀਆਂ ਸੀ ਅਸੀਂ।
ਹਾਂ, ਉਹ ਗਏ ਸੀ ਨਾ ਮੰਮੀ ਮੈਰਿਜ ਤੇ, ਉੱਥੇ ਮੇਰਾ ਫਰੈਂਡ ਮਿਲਿਆ ਸੀ ਤੇ ਉੱਥੇ ਮੁੰਡੇ ਵਾਲਿਆਂ ਨੇ ਮਨਮੀਤ ਨੂੰ ਵੇਖਿਆ ਸੀ।
ਹਾਂ।
ਉਹ ਮੁੰਡਾ ਵੀ ਥੋੜਾ ਨਾ ਉਮਰ 'ਚ ਥੋੜਾ ਜਿਹਾ ਜ਼ਿਆਦਾ ਹੀ ਆ, ਤੇ ਉੱਥੇ ਮਨਮੀਤ ਉਹਨਾਂ ਨੂੰ ਪਸੰਦ ਆਈ ਆ। ਤੇ ਮੇਰਾ ਫਰੈਂਡ ਆਂਦਾ ਕੌਣ ਹੈ? ਮੈਂ ਮੇਰੀ ਭੈਣ ਹੀ ਆ। ਤੇ ਕਹਿੰਦਾ ਯਾਰ ਮੈਂ ਰਿਸ਼ਤਾ ਕਰਵਾਵਾਂ, ਜੇ ਕਵੇਂ ਤੇ ਮੈਂ ਗੱਲ ਕਰਾਂ। ਤੇ ਉਹਨੂੰ ਮੈਂ ਕਹਿ ਤਾ ਤੇਰੀ ਭੈਣ ਆ, ਕਰਾ ਰਿਸ਼ਤੇ ਦੀ ਗੱਲ, ਸ਼ਾਇਦ ਉੱਥੇ ਗੱਲ ਬਣ ਨਹੀਂ ਜਾਵੇ।
ਮੁੰਡਾ।
ਤੇਰੇ ਸਾਹਮਣੇ ਵੀ ਗੱਲ ਹੋਈ ਜਾਂਦੀ।
ਹਾਂਜੀ ਮੰਮੀ, ਨਹੀਂ ਮੇਰੇ ਸਾਹਮਣੇ ਨਹੀਂ ਹੋਈ, ਇਹਨਾਂ ਨੇ ਮੈਨੂੰ ਬਾਅਦ ਵਿੱਚ ਦੱਸਿਆ ਸੀ।
ਅੰਜੂ ਤੂੰ ਦੱਸ ਸਾਰੀ ਗੱਲ ਤੇ ਮੈਂ ਜਰਾ ਲੱਕੀ ਕੋ ਦੁਕਾਨ ਤੇ ਹੋ ਆਵਾਂ।
ਚਲੋ ਠੀਕ ਹੈ। ਮੰਮੀ, ਮੈਂ ਉੱਥੇ ਹੀ ਸੀ, ਇਹਨਾਂ ਨੇ ਦੱਸਿਆ ਮੈਨੂੰ ਬਾਅਦ ਵਿੱਚ।
ਹੂੰ
ਫਰੈਂਡ ਹੈਗਾ ਸੀ ਤੇ ਪੁੱਛਣ ਡਿਆ ਸੀ, ਕਹਿੰਦਾ ਤੇਰੀ ਤਾਈ ਦੀ ਧੀ ਆ? ਤੇ ਕਹਿੰਦੇ ਹਾਂ। ਕਹਿੰਦੇ ਉਮਰ ਹੋਈ ਆ ਤੇ ਕਹਿੰਦੇ ਮੁੰਡਾ ਹੈਗਾ ਇੱਕ, ਤੇ ਕਹਿੰਦਾ ਮੈਂ ਰਿਸ਼ਤਾ ਕਰਾਵਾਂ ਉਹਦਾ?
ਹੂੰ ਹੂੰ।
ਤੇ ਕਹਿੰਦੇ ਅਸੀਂ ਕਰਨਾ ਹੀ ਆ, ਤੇ ਚੱਲ ਦੱਸੋ ਵੀ ਕਰਾ ਦਿਓ। ਮੰਮੀ, ਮੁੰਡਾ ਜਦੋਂ ਇਹਨਾਂ ਨੇ ਮੈਨੂੰ ਦਿਖਾਇਆ ਨਾ, ਮੁੰਡਾ ਵੀ ਇੱਦਾਂ ਦਾ ਹੀ, ਵੱਡੀ ਉਮਰ ਦਾ ਹੀ। ਹੁਣ ਇਹ ਕਹਿੰਦੇ ਆਪਣੇ ਫਰੈਂਡ ਨੂੰ ਕਹਿ ਆ ਕਿ ਤੂੰ ਤੋਰ ਗੱਲ ਤੇ ਜੇ ਰਿਸ਼ਤੇ ਦੀ ਗੱਲ ਬਣਦੀ ਆ ਤੇ ਫਿਰ ਕੰਮ ਪੱਕਾ ਕਰੀਏ।
ਅੰਜੂ, ਅਸੀਂ ਨਹੀਂ ਕਰਾਉਣਾ ਰਿਸ਼ਤਾ, ਅਸੀਂ ਨਹੀਂ ਇਹਨਾਂ ਕੰਮਾਂ 'ਚ ਪੈਣਾ ਹੁਣ, ਆਪੇ ਉਹ ਵੇਖਣ ਨਾ ਵੇਖਣ ਬਸ।
ਮੰਮੀ, ਮੈਂ ਇਹਨਾਂ ਨੂੰ ਤਾਂ ਕੁਛ ਨਹੀਂ ਕਿਹਾ, ਮੈਂ ਕਿਹਾ ਮੈਂ ਤੁਹਾਨੂੰ ਜਾ ਕੇ ਦੱਸੂ, ਤੁਸੀਂ ਆਪੇ ਇਹਨਾਂ ਨਾਲ ਗੱਲ ਕਰਿਓ।
ਥੱਲੇ ਜਾ ਕੇ ਕੋਈ ਗੱਲ ਨਹੀਂ ਕਰਨੀ ਉਹਨਾਂ ਨਾਲ ਅਸੀਂ।
ਠੀਕ ਹੈ।
ਬਸ ਵੀ ਕੋਈ ਮਿਲਿਆ ਸੀ ਜਾਂ ਇਹਦੇ ਰਿਸ਼ਤੇ ਦੀ ਗੱਲ ਹੋਣ ਡਈ, ਅਸੀਂ ਨਹੀਂ ਕੋਈ ਗੱਲ ਕਰਨੀ, ਸਾਨੂੰ ਨਹੀਂ ਕੋਈ ਸਿਰਦਰਦੀ ਹੈਗੀ। ਉਹਨਾਂ ਦੀ ਧੀ ਉਹ ਜਾਣਨ ਨਾ ਜਾਣਨ ਕਿਸੇ ਗੱਲ
ਵੈਸੇ ਮੰਮੀ ਗੱਲ ਤਾਂ ਤੁਹਾਡੀ ਸਹੀ ਆ।
ਨੂੰ। ਤੇ ਰਿੰਕੂ ਨੂੰ ਵੀ ਮਨਾ ਕਰ ਦੇਣਾ, ਗੱਲ ਨਹੀਂ ਕਰਨੀ ਕੋਈ ਵੀ।
ਚਲੋ ਕੋਈ ਨਹੀਂ, ਤੁਸੀਂ ਕਿਹੋ, ਮੇਰੇ ਨਹੀਂ ਆਖੇ ਲੱਗਣਾ ਇਹਨਾਂ ਨੇ, ਕਿਉਂਕਿ ਮੈਨੂੰ ਤੇ ਇਹਨਾਂ ਨੇ ਕਹਿਣਾ ਮੇਰੀ ਭੈਣ ਆ ਤੇ ਤੂੰ ਕੌਣ ਹੁੰਦੀ ਇੱਦਾਂ ਕਹਿਣ ਵਾਲੀ, ਜੇ ਰਿਸ਼ਤਾ ਹੁੰਦਾ ਇਹਦਾ ਕਰਨਾ ਨਹੀਂ ਹੈਗਾ।
ਕਹਿ ਦਾਂਗੀ ਉਹਨੂੰ ਮੈਂ। ਹੁਣ ਤੇ ਉਹ ਚਲਾ ਗਿਆ ਵਾ, ਨਹੀਂ ਤੇ ਮੈਂ ਇੱਥੇ ਹੀ ਮਨਾ ਕਰ ਦੇਣਾ ਸੀ ਵੀ ਅਸੀਂ ਨਹੀਂ ਕੋਈ ਗੱਲ ਕਰਨੀ ਥੱਲੇ ਜਾ ਕੇ ਤੇਰੀ ਤਾਈ ਨਾਲ।
ਮੰਮੀ, ਮੇਰੀ ਗੱਲ ਸੁਣੋ, ਲੱਕੀ ਭਾਜੀ ਨੂੰ ਕੀ ਕੰਮ ਪੈ ਗਿਆ?
ਕੀ ਪਤਾ ਮੈਨੂੰ ਕੀ ਕੰਮ ਈ।
ਪਤਾ ਨਹੀਂ ਕੀ ਖਿਚੜੀ ਪਕਾਣੀ ਹੁਣ ਇਹਨਾਂ ਨੇ।
ਗਿਆ ਹੈ ਹੁਣ ਰਿੰਕੂ ਦੱਸੇਗਾ ਆ ਕੇ ਕੀ ਕੰਮ ਹੈ।
ਚਲੋ ਦੇਖਦੇ ਹਾਂ ਫਿਰ। ਮੈਂ ਫਿਰ ਥੋੜ੍ਹੇ ਕਿਚਨ 'ਚ ਕੰਮ ਸਮੇਟ ਲਾਂ।
ਆ ਵੇਖ ਲਾ ਤੂੰ।
ਆਹੋ, ਬੈਠੋ ਤੁਸੀਂ ਫਿਰ ਹੈਂ।
ਅੰਜੂ, ਗੱਲ ਸੁਣ ਮੇਰੀ ਇੱਕ ਮਿੰਟ, ਰੁਕੀ, ਇੱਧਰ ਆ।
ਹਾਂਜੀ ਮੰਮੀ।
ਮੈਂ ਕਿਹਾ ਹੁਣ ਮੇਰਾ ਦਿਮਾਗ ਕੰਮ ਕੀਤਾ ਈ।
ਹੂੰ।
ਲੱਕੀ ਨੂੰ ਕੀ ਕੰਮ ਪੈਣਾ? ਪੈਸਿਆਂ ਕਰਕੇ ਬੁਲਾਇਆ ਹੋਣਾ ਰਿੰਕਪਾਲ ਨੂੰ, ਹੋਰ ਕੀ ਹੈ? ਹੋਰ ਇਹਨਾਂ ਨੂੰ ਕੰਮ ਕੀ ਆ?
ਹਾਂ, ਹੋ ਸਕਦਾ ਇੱਦਾਂ ਹੀ। ਤੁਸੀਂ ਮੰਮੀ ਉਦਣ ਗਲਤੀ ਕੀਤੀ, 10,000 ਰੁਪਇਆ ਤਾਂ ਤੁਸੀਂ ਮੈਨੂੰ ਦਿੱਤਾ ਹੀ ਦਿੱਤਾ ਸੀ, ਜਦ ਦੂਜਾ 10,000 ਰੁਪਇਆ ਰਿੰਕਪਾਲ ਨੂੰ ਦਿੱਤਾ ਨਾ, ਉਹਨਾਂ ਨੂੰ ਨਹੀਂ ਦੇਣਾ ਸੀ, ਮੈਨੂੰ ਫੜਾਉਣਾ ਸੀ, ਮੈਂ ਸਾਂਭ ਲੈਣਾ ਸੀ।
ਹੂੰ।
ਤੇ ਲੱਕੀ ਤੇ ਇੱਦਾਂ ਪੈਸੇ ਮੰਗਦਾ ਜਦੋਂ ਉਹਨਾਂ ਨੇ ਇੱਥੇ ਜਮ੍ਹਾਂ ਕਰਾਏ ਹੁੰਦੇ ਆ। ਸਾਡੇ ਪੈਸੇ ਆ, ਸਾਡੀ ਮਰਜ਼ੀ, ਅਸੀਂ ਦਈਏ ਚਾਹੇ ਨਾ ਦਈਏ।
ਤੇ ਉਹੋ ਜਿਹਾ ਸਾਡਾ ਮੁੰਡਾ ਜਿਹੜਾ ਦੱਸਦਾ ਨਹੀਂ ਕੁਛ ਵੀ।
ਲੈ ਮੰਮੀ, ਮੇਰੀ ਭਾਬੀ ਦਾ ਫੋਨ ਆਇਆ ਈ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਮਨਦੀਪ ਭਾਬੋ, ਕੀ ਹਾਲ ਆ?
ਵਧੀਆ ਜੀ, ਤੁਸੀਂ ਦੱਸੋ?
ਬਸ ਵਧੀਆ ਆਪਣਾ ਵੀ। ਮੈਂ ਅੱਜ ਮੇਰੀ ਕਿੱਦਾਂ ਯਾਦ ਆ ਗਈ?
ਯਾਦ ਤਾਂ ਰੋਜ਼ ਆਉਂਦੀ, ਤੁਹਾਡੇ ਵੀਰ ਦਾ ਟਾਈਮ ਨਹੀਂ ਲੱਗਦਾ ਸੀ।
ਵੀਰ ਬੜਾ ਬਿਜ਼ੀ ਰਹਿੰਦਾ ਆ।
ਹਾਂਜੀ, ਅੱਜ ਉਹਨਾਂ ਨੂੰ ਛੁੱਟੀ ਸੀ, ਅਸੀਂ ਸੋਚਿਆ ਕਿ ਤੁਹਾਡੇ ਕੋਲ ਹੀ ਆ ਜਾਈਏ।
ਅੱਛਾ ਜੀ, ਸਾਡੇ ਵੱਲ ਆ ਜਾਓ।
ਹਾਂਜੀ। ਅੱਛਾ ਜੀ, ਅਸੀਂ ਆਉਂਦੇ ਹਾਂ।
ਠੀਕ ਹੈ ਜੀ।
ਓਕੇ।
ਓਕੇ। ਲਓ ਮੰਮੀ, ਮੇਰੇ ਵੀਰ ਤੇ ਭਾਬੀ ਆਉਣ ਲੱਗੇ ਆ।
ਚੱਲ ਵਧੀਆ ਸਗੋਂ ਆਉਣ ਲੱਗੇ ਤੇ, ਪਰ ਮੇਰੀ ਗੱਲ ਸੁਣ, ਆਣਗੇ ਨਾ ਤੇ ਥੱਲੇ ਉਹ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬੁਲਾਉਣ ਤੇ ਪਾਣੀ ਧਾਣੀ ਪਿਆਈ ਤੇ ਸਿੱਧਾ ਕੋਠੇ ਹੀ ਲੈ ਆਈ ਉਹਨਾਂ ਨੂੰ।
ਹਾਂਜੀ। ਠੀਕ ਆ ਮੰਮੀ, ਮੈਂ ਵੀ ਬਸ ਇਹੀ ਸੋਚਿਆ ਸੀ। ਮੈਂ ਕਿਹਾ ਉਹਨਾਂ ਨੇ ਕਹਿਣਾ ਹੈ ਪ੍ਰਾਹੁਣੇ ਤੇ ਉਹਨਾਂ ਦੇ ਆ, ਹਰ ਵਾਰੀ ਸਾਡੇ ਘਰੇ ਲੈ ਕੇ ਆ ਜਾਂਦੇ ਆ। ਐਤਕੀ ਮੈਂ ਕਿਹਾ ਇੱਦਾਂ ਹੀ ਕਰਨਾ ਆ, ਉਹਨਾਂ ਨੂੰ ਬਸ ਪਾਣੀ ਪਿਲਾ ਕੇ ਨਾ ਤੁਹਾਡੇ ਕਹਿਣ ਮੁਤਾਬਿਕ ਉੱਤੇ ਲੈ ਆਉਣਾ ਤੇ ਆਪਣੀ ਕਿਚਨ 'ਚ ਚਾਹ ਪਾਣੀ ਬਣਾਵਾਂਗੇ ਤੇ ਇੱਥੇ ਹੀ ਪਿਲਾਵਾਂਗੇ।
ਇੱਥੇ ਬਸ ਇੱਥੇ ਚਾਹ ਪਾਣੀ ਬਣਾਓ ਤੇ ਜਿਹੜਾ ਸਮਾਨ ਮੰਗਾਉਣਾ ਮੰਗਾ ਕੇ ਨਾ ਤੇ ਉੱਤੇ ਹੀ ਲਿਆਓ ਸਾਰਾ ਕੁਝ। ਬਸ ਇੱਥੇ ਹੀ ਚਾਹ ਪਾਣੀ ਪਿਆਓ ਉਹਨਾਂ ਨੂੰ ਸੋਹਣੀ ਤਰ੍ਹਾਂ, ਅਸੀਂ ਨਹੀਂ ਬਹਿਣਾ ਥੱਲੇ ਕਿਸੇ ਦੇ ਵਿੱਚ।
ਚਲੋ ਠੀਕ ਹੈ ਮੰਮੀ, ਜਿੱਦਾਂ ਤੁਸੀਂ ਕਹਿੰਦੇ ਆ।
ਤੇ ਕਿੰਨੀ ਕੁ ਦੇਰ ਨੂੰ ਆਉਣਾ ਉਹਨਾਂ ਨੇ?
ਬਸ ਆ ਜਾਣਾ ਹੋਰ 15-20 ਮਿੰਟਾਂ ਤੱਕ।
ਅੱਛਾ, ਤੇ ਚੱਲ ਤੂੰ ਆਪਣੀ ਫਿਰ ਤਿਆਰੀ ਕਰ ਲਾ, ਨਾਲੇ ਰਿੰਕੂ ਨੂੰ ਫੋਨ ਕਰ ਦੇ ਵੀ ਜੇ ਉਹਨੇ ਲੇਟ ਜਾਣਾ ਤੇ ਕੋਈ ਸਮਾਨ ਲਿਆ ਦੇ ਤੈਨੂੰ ਚਾਹ ਪਾਣੀ ਦਾ।
ਹਾਂਜੀ। ਠੀਕ ਹੈ ਮੰਮੀ, ਮੈਂ ਕਰਦੀ ਇਹਨਾਂ ਨੂੰ ਫੋਨ, ਨਾਲੇ ਮੈਂ ਕਿਚਨ 'ਚ ਦੇਖ ਲਾਂ ਸਮਾਨ ਦੀ ਤਿਆਰੀ ਕਰ ਲਾਂ ਥੋੜ੍ਹੀ ਜਿਹੀ।
ਆ ਕੋਈ ਨਹੀਂ, ਵੇਖ ਲਾ ਫਿਰ ਤੂੰ।
ਹਾਂ ਠੀਕ ਹੈ ਫਿਰ।
ਅੱਛਾ।
ਸੀਮਾ, ਸੀਮਾ,
ਹਾਂਜੀ ਮੰਮਾ।
ਗੱਲ ਸੁਣੀ ਪੁੱਤਰ।
ਹਾਂਜੀ ਮੰਮਾ, ਦੱਸੋ।
ਮੈਂ ਕਿਹਾ ਲੱਕੀ ਤੇ ਚਲਾ ਗਿਆ ਏ ਦੁਕਾਨ ਤੇ, ਤੇ ਚਾਹ ਹੀ ਬਣਾ ਲੈਣੀ ਸੀ ਥੋੜੀ ਜਿਹੀ ਬੇਟਾ।
ਕੋਈ ਨਹੀਂ ਮੰਮਾ, ਚਾਹ ਬਣਾ ਦਿੰਨੀ ਆ। ਅੰਜੂ ਵੀ ਆਉਣ ਹੀ ਵਾਲੀ ਹੈ ਥੱਲੇ ਚਾਹ ਬਣਾਉਣ, ਤੇ ਇਕੱਠੀ ਬਣਦੀ ਤੇ ਆਪਾਂ ਪੀ ਲੈਂਦੇ ਆ, ਤੇ ਜੇ ਤੁਸੀਂ ਪਹਿਲਾਂ ਕਹਿੰਦੇ ਹੋ ਤੇ ਪਹਿਲਾਂ ਬਣਾ ਲੈਂਦੀ ਆ।
ਚੱਲ ਤੂੰ ਇਕੱਠੀ ਬਣਾ ਲਈ, ਪਰ ਅੰਜੂ ਕਿੱਥੇ ਆਉਂਦੀ ਥੱਲੇ? ਜੇ ਆਉਂਦੀ ਵੀ ਹੈ ਤਾਂ ਉਹ ਆਪਣੀ ਬਣਾ ਬਣੂ ਕੇ ਚਾਹ ਦੇ ਉੱਪਰ ਹੀ ਲੈ ਜਾਂਦੇ।
ਆਹੋ, ਕਿੰਨੇ ਦਿਨ ਹੀ ਹੋ ਗਿਆ ਵਾ, ਅੰਜੂ ਨਾ ਹੁਣ ਥੱਲੇ ਚਾਹ ਪੀਂਦੀ ਨਹੀਂ ਹੈਗੀ।
ਹਾਂ ਹਾਂ।
ਚਾਚੀ ਦੀ ਚਾਹ ਤੇ ਆਪਣੀ ਚਾਹ ਲੈਂਦੀ ਆ ਤੇ ਉੱਪਰ ਚਲ ਜਾਂਦੀ ਆ। ਜੇ ਮੈਂ ਬਣਾਵਾਂ ਤਾਂ ਵੀ ਕਹਿੰਦੀ ਆ, ਸੀਮਾ ਦੀਦੀ ਉੱਪਰ ਫੜਾ ਦਿਓ ਸਾਡੀ ਚਾਹ। ਥੱਲੇ ਰੁਕਦੇ ਹੀ ਨਹੀਂ ਹੈਗੇ। ਅੱਗੇ ਹੀ ਸਾਰਾ ਸਾਰਾ ਦਿਨ ਇੱਥੇ ਬੈਠੇ ਰਹਿੰਦੇ, ਗੱਲਾਂ ਬਾਤਾਂ ਕਰਦੇ ਹਾਂ ਤੇ ਵਧੀਆ ਲੱਗਦਾ ਹੀ, ਟਾਈਮ ਦਾ ਪਤਾ ਨਹੀਂ ਲੱਗਦਾ। ਹੁਣ ਤੇ ਮੰਮਾ ਜੇ ਕੋਈ ਕੰਮ ਵੀ ਮੈਂ ਕਹਿਣਾ ਹੁੰਦਾ ਨਾ, ਉਹ ਵੀ ਮੈਂ ਅੰਜੂ ਨੂੰ ਆਵਾਜ਼ਾਂ ਮਾਰ ਮਾਰ ਕੇ ਕਹਿੰਦੀ ਵੀ ਅੰਜੂ ਆ ਜਾ, ਫਲਾਣਾ ਕੰਮ ਕਰ ਦੇ। ਆਪਣੇ ਆਪ ਤੇ ਆਉਂਦੀ ਨਹੀਂ ਹੈਗੀ ਕੰਮ ਕਰਨ।
ਆਪ ਆਉਣਾ ਚਾਹੀਦਾ ਨਾ ਉਹਨੂੰ। ਤੇ ਚੱਲ ਛੱਡ, ਮਨਮੀਤ ਕਿੱਥੇ ਹੈਗੀ ਆ?
ਮਨਮੀਤ ਤੇ ਅੰਦਰ ਸੀ, ਲੰਮੇ ਪੈ ਗਈ ਆ। ਸਫਾਈਆਂ ਕੀਤੀਆਂ ਨਾ ਮੈਂ, ਝਾੜੂ ਮਾਰੇ ਤੇ ਪੋਚੇ ਉਹਨੇ ਮਾਰੇ ਆ ਤੇ ਥੱਕ ਗਈ ਆ, ਤੇ ਜਾ ਕੇ ਲੰਮੇ ਪਈ ਤੈਨੂੰ ਨੀਂਦ ਆ ਗਈ ਆ, ਸੌਂ ਗਈ ਆ। ਲੱਗਦਾ ਵਿਆਹ ਤੋਂ ਨਾ ਜ਼ਿਆਦਾ ਕਰਨੇ ਖਾ ਲਿਆ ਵਾ ਤੇ ਥਕਾਵਟ ਹੋ ਗਈ ਆ, ਤੇ ਹੁਣ ਤੇ ਬਸ ਐ ਨਾ ਡਿੱਗਦੀ ਫਿਰਦੀ ਆ।
ਹਾਂ। ਮੈਂ ਵੈਸੇ ਸੀਮਾ ਇਹਨੂੰ ਮਨਾ ਕੀਤਾ ਸੀਗਾ, ਅੱਗੇ ਨਹੀਂ ਠੀਕ ਹੈਗੀ ਸੀਗੀ, ਤੇ ਮੈਂ ਸਗੋਂ ਕਿਹਾ ਸੀ, ਮੈਂ ਕਿਹਾ ਤੂੰ ਰਹਿਣ ਦੇ, ਨਾ ਜਾ ਵਿਆਹ ਤੇ, ਪਰ ਜਿੱਦ ਕਰਕੇ ਕੱਲ ਚਲੀ ਗਈ ਆ ਨਾ, ਤੇ ਹੁਣ ਇਹਨੂੰ ਮੈਨੂੰ ਲੱਗਦਾ ਫਿਰ ਬੁਖਾਰ ਹੋ ਜਾਣਾ ਸੀ, ਥਕਾਵਟ ਹੋਈ ਇਹਨੂੰ।
ਹਾਂ, ਉਦੋਂ ਦਾ ਬੁਖਾਰ ਹੋਇਆ ਸੀ, ਇਹਨਾਂ ਨੂੰ ਚਾਹੀਦਾ ਸੀ ਨਾ ਵੀ ਨਾ ਜਾਂਦੀ ਮੈਂ ਵਿਆਹ, ਪਰ ਜਿੱਦ ਕਰਕੇ ਗਈ ਆ ਵੀ ਮੇਰੀ ਸਹੇਲੀ ਦਾ ਵਿਆਹ ਵਾ, ਮੈਂ ਵੇਖਵਾਂ।
ਹਾਂ।
ਚਲੋ ਚੰਗਾ ਹੋਇਆ ਜੀ ਵੇਖ ਆਈ ਆ। ਮੰਮਾ, ਵਿਆਹ ਗਈ ਨਾ ਮਨਮੀਤ, ਕਿੰਨੀ ਖੁਸ਼ ਸੀ। ਮੈਂ ਤੇ ਉਹਦੇ ਵੱਲ ਹੀ ਵੇਖੀ ਜਾਂਦੀ ਆ, ਕੱਲ ਸੋਹਣੀ ਬੜੀ ਲੱਗਣ ਦੀ। ਉਹਦਾ ਨਵਾਂ ਸੂਟ ਸਵਾਇਆ ਨਾ, ਇਹ ਤੇ ਰੰਗ ਬੜਾ ਜਚਿਆ ਸੀ।
ਹਾਂ। ਸੀਮਾ, ਮਨਮੀਤ ਆਪਣੀ ਤੇ ਹੈ ਹੀ ਸੋਹਣੀ ਆ, ਉਹੀ ਕਮਲੀ।
ਲੈ ਬੈਠੀਆਂ ਦੋਵੇਂ ਨੂੰਹ ਸੱਸ ਗੱਲਾਂ ਬਾਤਾਂ
ਹਾਂਜੀ,
ਹਾਂ।
ਕਰਨ ਡਈਆਂ ਜੇ।
ਵੇਖ ਲਓ, ਮੈਂ ਤੁਹਾਨੂੰ ਕਿਹਾ ਸੀ ਨਾ, ਅੱਗੇ ਮੰਮਾ ਕਹਿੰਦੇ ਚਾਹ ਦਾ ਟਾਈਮ ਹੋਇਆ, ਚਾਹ ਬਣਾ। ਮੈਂ ਕਿਹਾ ਉਹਨਾਂ ਨੇ ਹੁਣੇ ਆਉਣਾ ਵਾ, ਤੇ ਚਾਚੀ ਵੇਖ ਲਓ ਆ ਗਈ ਜੇ ਚਾਹ ਦੇ ਟਾਈਮ ਤੇ।
ਹਾਂ।
ਤੇ ਅੰਜੂ ਨਹੀਂ ਆਈ ਹੈਗੀ ਥੱਲੇ?
ਸੀਮਾ, ਮੈਂ ਚਾਹ ਕਰਕੇ ਨਹੀਂ ਆਈ, ਮੈਂ ਤੇ ਦੀ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਹਾਂਜੀ।
ਮੈਂ ਕਿਹਾ ਮੈਂ ਨਾ ਫੋਨ ਕੀਤਾ ਉਹਨੂੰ ਇੰਦਰਜੀਤ ਨੂੰ, ਵੀ ਜਿਹੜਾ ਰਿਸ਼ਤੇ ਦੀ ਗੱਲ ਕਰਨ ਡਏ ਸੀ ਨਾ ਤੁਸੀਂ, ਤੇ ਮੈਂ ਉਹਨੂੰ ਫੋਨ ਕੀਤਾ ਤੇ ਉਹ ਕਹਿੰਦੀ ਵੀ ਮੁੰਡਾ ਤੇ ਮੰਗਿਆ ਗਿਆ ਵਾ ਉਹ।
ਅੱਛਾ। ਹੂੰ ਹੂੰ। ਅੱਛਾ।
ਹਾਂ।
ਚਾਚੀ ਜੀ, ਅਜੇ ਥੋੜੇ ਦਿਨ ਤੇ ਹੋਏ ਮਾਸੀ ਜੀ ਆਏ ਤੇ ਗੱਲ ਕੀਤੀ ਦੱਸ ਪਾਈ, ਤੇ ਮੁੰਡਾ ਇੰਨੀ ਛੇਤੀ ਮੰਗਿਆ ਵੀ ਗਿਆ।
ਵੇਖ ਸੀਮਾ, ਪਹਿਲੇ ਵੀ ਕੋਈ ਗੱਲਬਾਤ ਚੱਲਦੀ ਹੋਣੀ ਆ ਤੇ ਫਿਰ ਇਸ ਕਰਕੇ ਉਹ ਕਹਿੰਦੀ ਉਹਦਾ ਤੇ ਮਤਲਬ ਹੋ ਗਿਆ ਵਾ ਦੀਦੀ ਰਿਸ਼ਤਾ।
ਚਲੋ ਨਹੀਂ ਸੰਜੋਗ ਹੋਣੇ ਮਨਮੀਤ ਦੇ, ਆਪੇ ਕੋਈ ਨਹੀਂ ਕਿਤੇ ਹੋਰ ਹੋ ਜਾਏਗਾ।
ਬਸ।
ਵੈਸੇ ਮੈਂ ਤਾਂ ਸੋਚਿਆ ਸੀ ਜੇ ਇਧਰੋਂ ਨਾ ਹੋਈ ਹੈ ਨਾ ਤੇ ਮਾਸੀ ਵਾਲੇ ਰਿਸ਼ਤੇ ਤੇ ਚੱਲ ਆਪਾਂ ਕਰ ਦਿੰਨੇ ਆ, ਜੇ ਵੇਖ ਲੈਨੇ ਆ ਮੁੰਡਾ ਸੋਹਣਾ ਸੁਨੱਖਾ ਹੋਏਗਾ ਤੇ ਫਿਰ ਕੀ ਆ, ਚੱਲ ਇੱਧਰ ਕਰ ਦਿੰਨੇ ਆ। ਤੇ ਹੁਣ ਤੇ ਇੱਧਰ ਵੀ ਆ ਕੇ ਤੁਸੀਂ ਕਹਿ ਦਿੱਤਾ ਉਹ ਵੀ ਮੰਗਿਆ ਗਿਆ ਵਾ।
ਮੈਂ ਤੇ ਆਪ ਸੋਚਦੀ ਆ ਵੀ ਜਿੱਧਰ ਵੀ ਗੱਲ ਚੱਲਦੀ ਆ ਉਧਰੋਂ ਹੀ ਇੱਕ ਹਿਸਾਬ ਦੀ ਨਾ ਹੀ ਹੋ ਜਾਂਦੀ ਫਿਰ।
ਹਾਂ। ਉਹੀ ਨਾ, ਪਤਾ ਨਹੀਂ ਕੀ ਇਹਦੇ ਸੰਜੋਗਾਂ 'ਚ ਢਿੱਲ ਹੈਗੀ ਆ ਵੀ ਗੱਲ ਤੁਰਨ ਤੋਂ ਪਹਿਲਾਂ ਹੀ ਨਾ ਹੋ ਜਾਂਦੀ, ਗੱਲ ਚੱਲਣ ਤੋਂ ਪਹਿਲਾਂ ਹੀ ਨਾ ਹੋ ਜਾਂਦੀ ਹੈ।
ਆਹੋ, ਮੈਂ ਤੇ ਫਿਰ ਬੜੀ ਚਲੋ ਮਾਣ ਨਾਲ ਫੋਨ ਕੀਤਾ ਉਹਨੂੰ ਤੇ ਪਰ ਉਹਨੇ ਆਹ ਗੱਲ ਕਹਿ ਦਿੱਤੀ ਅੱਗੋਂ।
ਚੱਲ ਗੁਰਦੀਪ, ਤੂੰ ਇੱਕ ਕੰਮ ਕਰ, ਜਿਹੜਾ ਤੂੰ ਟੇਵਾ ਦੇ ਕੇ ਆਈ ਹੈ ਨਾ ਜਿਹੜੇ ਪੰਡਤ ਨੂੰ, ਤੇ ਤੂੰ ਏਦਾਂ ਕਰ, ਤੂੰ ਮੈਨੂੰ ਉੱਥੇ ਨਾਲ ਲੈ ਜਾ, ਮੈਂ ਆਪ ਜਾਂਦੀ ਹਾਂ ਤੇਰੇ ਨਾਲ, ਚੋਰੀ ਲੱਕੀ ਤੋਂ ਚੱਲ ਜਾਂਦੀ ਹਾਂ।
ਹੂੰ।
ਜਰਾ ਕੁ ਮੈਂ ਪੁੱਛ ਕੇ ਆਉਂਦੀ ਹਾਂ, ਨਾਲੇ ਮੈਂ ਟੇਵਾ ਫੜੀ ਲਿਆਵਾਂਗੀ ਉਹਦੇ ਕੋਲੋਂ ਤੇ ਨਾਲੇ ਮੈਂ ਪੁੱਛ ਕੇ ਆਉਂਦੀ ਹਾਂ ਵੀ ਕੀ ਹੈਗਾ, ਕਿੱਥੇ ਇਹਦੇ ਸੰਜੋਗ ਹੈਗੇ ਆ ਤੇ ਕਿੱਦਾਂ ਕੀ ਹਿਸਾਬ ਕਿਤਾਬ ਹੈ।
ਉਹ ਦੀਦੀ ਛੱਡੋ ਪੰਡਤਾਂ ਦੇ ਚੱਕਰ ਨੂੰ ਤੁਸੀਂ, ਹੈਂ। ਉਹਨੇ ਤੇ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਨਾ ਵੀ ਉਹਨੇ ਕਹਿਤਾ ਵੀ ਇਹਦੇ ਹੱਥ 'ਚ ਰੇਖਾ ਹੀ ਨਹੀਂ ਹੈਗੀ ਵਿਆਹ ਦੀ।
ਗੱਲ ਸੁਣ ਮੇਰੀ ਗੁਰਦੀਪ, ਚੱਲ ਮੈਂ ਮੰਨਦੀ ਹਾਂ ਤੇਰੀ ਗੱਲ, ਪਰ ਜਿਹੜਾ ਮੈਂ ਚੱਲ ਜਾਂਦੀ, ਜਿਹੜਾ ਉਹਨੇ ਉਪਾਅ ਦੱਸਿਆ ਸੀ ਉਹ ਉਪਾਅ ਕਰਾ ਲਾਂਗੇ ਨਾ, ਵੇਖ ਲਾਂਗੇ ਫਿਰ ਕੀ ਇਹ ਕੀ ਕਹਿੰਦਾ ਵਾ।
ਗੱਲ ਸੁਣੋ, ਆ ਨਾ ਸਾਰੇ ਉਹਨਾਂ ਦੇ ਚੋਂਚਲੇ ਹੁੰਦੇ, ਪੈਸੇ ਬਣਾਉਣ ਦੀ ਗੱਲ ਹੁੰਦੀ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਸੀਂ ਤੇ ਅੱਗੇ ਨਹੀਂ ਮੰਨਦੇ, ਤੇ ਜੋ ਉਹਨੇ ਮੈਨੂੰ ਕਿਹਾ ਮੈਂ ਤੁਹਾਨੂੰ ਆ ਕੇ ਦੱਸ ਦਿੱਤਾ ਵਾ, ਤੇ ਛੱਡੋ ਉਹਨੂੰ।
ਚਾਚੀ, ਜੇ ਤੁਸੀਂ ਕਹਿੰਦੇ ਸੀ ਪੈਸਿਆਂ ਕਰਕੇ ਆਪਾਂ ਕਰਾਉਂਦੇ ਆ ਜਾਂ ਪੈਸਿਆਂ ਕਰਕੇ ਕਹਿੰਦੇ ਆ ਵੀ ਆਪਾਂ ਆਹ ਕਰਾ ਲਓ, ਤੇ ਤੁਸੀਂ ਰਹਿਣ ਦਿਓ, ਐਂ ਕਰੋ ਤੁਸੀਂ ਟੇਵਾ ਲੈ ਆਓ, ਛੱਡੋਗਾ ਆਪਾਂ ਟੇਵਾ ਲਿਆਓ। ਹਾਂ, ਤੇ ਆਪਾਂ ਜੇ ਕੋਈ ਹੋਰ ਪੰਡਤ ਸਾਨੂੰ ਕਹੇਗਾ ਨਾ ਤੇ ਆਪਾਂ ਉੱਧਰ ਵਿਖਾ ਲਾਂਗੇ, ਵਿਖਾਉਣ ਵਾਲੇ ਤੇ ਬਣਾਂਗੇ, ਫਿਰ ਨਵਾਂ ਥੋੜੀ ਟੇਵਾ ਬਣਾਉਂਦੇ ਫਿਰਾਂਗੇ।
ਤੇ ਸੀਮਾ, ਟੇਵੇ ਤੋਂ ਵੀ ਹੁਣ ਕਾਹਲੇ ਨਾ ਪਵੋ, ਪੰਡਤ ਦਾ ਮੈਨੂੰ ਫੋਨ ਆਇਆ ਵਾ, ਉਹ ਇੱਥੇ ਨਹੀਂ ਹੈਗਾ ਜੀ।
ਅੱਜ ਹੈਗਾ ਨਹੀਂ ਆ ਤੇ ਕੱਲ ਪਰਸੋਂ ਮੈਂ ਜਾਵਾਂਗੀ ਤੇ ਮੈਂ ਲੈ ਆਵਾਂਗੀ, ਆਪੇ ਲੈ ਆਵਾਂਗੀ, ਮੈਂ ਟੇਵਾ ਲਿਆ ਕੇ ਦੇ ਦਾਂਗੀ ਤੁਹਾਨੂੰ, ਫਿਰ ਤੁਸੀਂ ਆਪੇ ਵਿਖਾ ਲਿਓ ਜਿਹਨੂੰ ਵਿਖਾਣਾ।
ਉਹ ਮੈਂ ਤੇ ਇਹਨਾਂ ਗੱਲਾਂ ਨੂੰ ਮੰਨਦੀ ਨਹੀਂ ਹੈਗੀ। ਮੈਂ ਤੇ ਤਾਂ ਕਿਹਾ ਸੀ, ਤੂੰ ਜੋ ਮੈਨੂੰ ਕਿਹਾ ਸੀ ਮੈਂ ਬੱਚਿਆਂ ਦੇ ਅੱਗੇ ਵਿਖਾਏ ਸੀ, ਤੇ ਤਾਂ ਮੈਂ ਕਿਹਾ ਚੱਲ ਇਹਦਾ ਵੀ ਵਿਖਾ ਲਾ। ਮੈਂ ਤੇ ਵੈਸੇ ਨਹੀਂ ਮੰਨਦੀ ਇਹਨਾਂ ਗੱਲਾਂ ਨੂੰ।
ਨਾਲੇ ਮੰਮਾ ਸਾਰੇ ਉਪਾਅ ਤੇ ਇਹਨਾਂ ਦੇ ਹੋਏ ਸਹੀ। ਤੇ ਇਹ ਤੇ ਤੁਸੀਂ ਤੇ ਇੰਨਾ ਚਾਚੀ ਜੀ ਮੰਨਦੇ ਹੋ, ਜਿੰਨੇ ਵੀ ਕੰਮ ਆ, ਜੇ ਸਰਕਾਰੀ ਨੌਕਰੀ ਹੀ ਰਿੰਕੂ ਭਾਜੀ ਦੀ ਲਵਾਉਣੀ ਸੀ ਜਦੋਂ ਲੱਗਣੀ ਸੀ, ਉਦੋਂ ਤੁਸੀਂ ਪੰਡਤ ਤੋਂ ਹੀ ਪੁੱਛਿਆ ਹੀ, ਤੇ ਜਿਹੜਾ ਉਪਾਅ ਕਰਾਇਆ ਤੇ ਨਾਲ ਹੀ ਭਾਜੀ ਨੂੰ ਨੌਕਰੀ ਮਿਲ ਗਈ ਸੀ।
ਹਾਂ,
ਤੇ ਹੁਣ ਤੁਸੀਂ ਕਹਿੰਦੇ ਪੰਡਤਾਂ ਦੇ ਚੱਕਰਾਂ 'ਚ ਨਹੀਂ ਆਉਣਾ, ਤੁਹਾਡੇ ਕੰਮ ਉਹਨੇ ਸਵਾਰ ਦਿੱਤੇ ਤੇ ਸਾਡੀ ਕੁੜੀ ਵੱਲੋਂ ਜਿਹੜਾ ਰਿਸ਼ਤਾ ਵਾ ਉਹ ਤੁਸੀਂ ਕਹਿੰਦੇ ਐਵੇਂ ਚੋਚਲੇ ਕਰਨ ਦਿਆ ਵਾ।
ਤੇ ਮੈਂ ਤਾਂ ਤੁਹਾਨੂੰ ਪਹਿਲੇ ਹੀ ਆ ਕੇ ਦੱਸਤਾ ਵੀ ਉਹ ਕਹਿੰਦਾ ਵਿਆਹ ਦੀ ਰੇਖਾ ਹੀ ਨਹੀਂ ਹੈਗੀ ਉਹਦੀ, ਤੇ ਫੇਰ ਵੀ ਉਹਨੇ ਉਪਾਅ ਦੱਸ ਦਿੱਤੇ ਸੀਗੇ ਵੀ ਸੂਰਜ ਨੂੰ ਪਾਣੀ ਦੇਵੇ ਜਾਂ ਜਿਹੜਾ ਵੀ ਪੂਜਾ ਕਰਨੀ, ਜੋ ਵੀ ਉਹਨੇ ਉਪਾਅ ਦੱਸ ਦਿੱਤਾ ਨਾ ਫੇਰ ਵੀ।
ਉਹ ਤੇ ਚਾਚੀ ਜੀ ਕਰਦੀ ਪਈ ਆ, ਤੇ ਕਰਦੀ ਪਈ ਤੇ ਤਾਂ ਹੀ ਤੇ ਰਿਸ਼ਤੇ ਆਉਂਦੇ ਆ। ਆਪਾਂ ਤੇ ਕਿਹਾ ਪਾ ਜਿਹੜੇ ਸੂਰਜ ਦੇਵਤਾ ਨੂੰ ਪਾਣੀ ਦੇਣ ਦੀ ਆ, ਤੇ ਵੇਖੋ ਹੁਣ ਮਾਸੀ ਵੱਲੋਂ ਗੱਲ ਬਣ ਜੇਗੀ। ਹੁਣ ਮਾਸੀ ਵੱਲੋਂ ਵੀ ਤੁਸੀਂ ਕਹਿੰਦੇ ਹੋ ਵੀ ਨਹੀਂ, ਉਧਰ ਵੀ ਮੁੰਡਾ ਮੰਗਿਆ ਗਿਆ ਵਾ, ਤੇ ਹੁਣ ਤਾਂ ਸਾਨੂੰ ਤੇ ਟੈਨਸ਼ਨ ਲੱਗਣੀ ਆ ਵੀ ਇਹਦੇ ਰਿਸ਼ਤਾ ਹੋਣਾ ਵੀ ਆ ਕਿ ਨਹੀਂ ਹੋਣਾ।
ਨਾਲੇ ਸੀਮਾ, ਆਹ ਪੰਡਤਾਂ ਪੁੰਡਤਾਂ ਦੇ ਚੱਕਰਾਂ 'ਚ ਮੈਂ ਤੇ ਵੈਸੇ ਪੈਂਦੀ ਨਹੀਂ। ਜੇ ਇਹਨਾਂ ਨੂੰ ਪਤਾ ਹੋਵੇ ਦੂਜਿਆਂ ਦਾ ਤੇ ਆਪ ਕਿਉਂ ਉੱਥੇ 20-20 ਰੁਪਈਏ 30-30 ਰੁਪਈਏ ਦੇ ਪਿੱਛੇ ਦੁਕਾਨਾਂ ਤੇ ਬੈਠੇ ਹੁੰਦੇ ਜਾ ਕੇ? ਉਹ ਹੈ ਨਹੀਂ ਇਹਨਾਂ ਨੂੰ ਕਿਸੇ ਚੀਜ਼ ਦਾ ਪਤਾ।
ਸਹੀ ਗੱਲ ਹੈ। ਪਰ ਮੰਮਾ ਤੁਸੀਂ ਇੱਕ ਗਲਤੀ ਕੀਤੀ ਜੇ, ਜਿਹੜਾ ਇਹਦਾ ਟੇਵਾ ਬਣਾਇਆ, ਟੇਵਾ ਬਣਾਉਣਾ ਹੀ ਨਹੀਂ ਚਾਹੀਦਾ, ਨਾ ਬਣਾਵੇ ਨਾ ਵਹਿਮ ਚ ਪਏ ਕੋਈ। ਚਲੋ ਹੁਣ ਤਾਂ ਤੁਸੀਂ ਲਿਆ ਕੇ ਦੋ, ਅੱਗੇ ਕੀ ਪਤਾ ਕਿਤੇ ਮਾੜੀ ਮੋਟੀ ਉਹਦੀ ਰੇਖਾ ਲਿਖੀ ਹੋਈ ਉਹਦੇ ਹੱਥ 'ਚ, ਤੇ ਅੱਗੇ ਕੋਈ ਜਿੱਥੇ ਰਿਸ਼ਤਾ ਹੋ ਜੇ ਉਹ ਨਾ ਕਿਤੇ ਕਹਿ ਦੇਣ ਲਿਆਓ ਟੇਵਾ ਮਿਲਾਉਣਾ, ਫਿਰ ਆਪਾਂ ਕਿੱਥੇ ਨਵਾਂ ਬਣਾਉਂਦੇ ਫਿਰਾਂਗੇ, ਫਿਰ ਉਹ ਟੇਵਾ ਹੋਏਗਾ ਤੇ ਵਿਖਾ ਦਾਂਗੇ ਆਪਾਂ ਚੱਲ।
ਵਿਖਾ ਦਾਂਗੇ, ਆਹੋ ਹੀ ਨਾ, ਤਾਂ ਹੀ ਤਾਂ ਮੈਂ ਕਹਿੰਦੀ ਵੀ ਚੱਲ ਲਿਆ ਦੇ ਤੂੰ।
ਆ ਤੇ ਮੈਂ ਤੁਹਾਨੂੰ ਕਹਿਣ ਤੇ ਡਈ ਆ, ਜਾਵਾਂਗੀ ਤੇ ਲਿਆ ਦਾਂਗੀ ਤੁਹਾਨੂੰ ਮੈਂ ਟੇਵਾ। ਹੁਣ ਅੱਜ ਪੰਡਤ ਹੀ ਨਹੀਂ ਹੈਗਾ ਤੇ ਕਿਹਦੇ ਕੋਲ ਜਾਵਾਂ ਮੈਂ?
ਬੜੀ ਪਰੇਸ਼ਾਨੀ ਹੋਈ ਚਾਚੀ ਜੀ, ਸਮਝ ਨਹੀਂ ਆਉਂਦੀ ਇਹ ਕੁੜੀ ਦਾ ਕਿੱਥੇ ਹੋਣਾ।
ਹੋ ਜਾਏਗਾ ਕੋਈ ਨਹੀਂ, ਕਾਹਲੇ ਨਾ ਪਵੋ ਫਿਰ।
ਸੀਮਾ, ਐਡੇ ਨਹੀਂ ਰੱਬ ਦੇ ਮਾਂ ਮਾਰੇ, ਹੋ ਜਾਏਗਾ ਰਿਸ਼ਤਾ, ਕਾਹਲੇ ਹੁਣ ਪੈਣ ਦੀ ਲੋੜ ਨਹੀਂ ਹੈਗੀ, ਕੋਈ ਗੱਲ ਨਹੀਂ ਹੈਗੀ। ਕਿਤੇ ਨਾ ਕਿਤੇ ਤਾਂ ਇਹਦਾ ਸੰਜੋਗ ਇਹਦੇ ਕਿਤੇ ਨਾ ਕਿਤੇ ਤੇ ਲਿਖੇ ਹੀ ਹੋਣਗੇ ਨਾ।
ਮੰਮਾ ਕਾਹਲੀ ਪੈਣ ਵਾਲੀ ਗੱਲ ਹੈਗੀ ਆ, ਅਨਮੋਲ ਦੀ ਬੀਏ ਹੋ ਗਈ ਆ, ਇਹ ਨਾ ਹੋਏ ਕੱਲ ਨੂੰ ਅਨਮੋਲ ਦੇ ਰਿਸ਼ਤੇ ਆਉਣ ਲੱਗ ਪਏ ਤੇ ਸਾਡੀ ਬੇਟੀ ਰਹੇ, ਫਿਰ ਚਾਚੀ ਨੇ ਇਹ ਥੋੜੀ ਕਹਿਣਾ ਵਾ ਵੀ ਉਹ ਕੁੜੀ ਬੇਟੀ ਹੈ ਜੇ ਆਪਾਂ ਆਪਣਾ ਨਹੀਂ ਕਰਨਾ। ਸਹੀ ਕਹਿੰਦੀ ਹੈ ਨਾ ਚਾਚੀ ਜੀ ਮੈਂ? ਤੇ ਕੱਲ ਨੂੰ ਆਪਾਂ ਅਨਮੋਲ ਦਾ ਨਹੀਂ ਕਰਨਾ ਹੈਗਾ।
ਆਹੋ ਇਹ ਤੇ ਗੱਲ ਠੀਕ ਆ, ਆਹੋ ਉਹਦਾ ਆਏਗਾ ਤੇ ਫਿਰ ਉਹਦਾ ਤੇ ਕਰਨਾ ਹੀ ਆ ਮੈਂ।
ਤੇ ਪਰ ਹੁਣ ਸੀਮਾ ਮੈਂ ਫਾਹ ਲੈ ਲਵਾਂ, ਦੱਸੋ ਤੁਸੀਂ ਵੀ ਤੇ ਏਦਾਂ ਕਰਦੀਆਂ ਪਈਆਂ ਜੇ। ਹੁਣ ਮੈਂ ਫਾਹ ਲੈ ਲਾਂ ਜਾ ਕੇ? ਆਊਗਾ ਹੀ ਨਾ ਕਿਤੇ ਨਾ ਕਿਤੇ, ਕੋਈ ਨਾ ਕੋਈ ਗੱਲ ਤੇ ਬਣੀ ਹੋਊਗੀ, ਨਾ ਹੋਏਗੀ ਤੇ ਕੋਈ ਨਹੀਂ, ਵੱਢ ਵੱਢ ਨਹੀਂ ਖਾਂਦੀ, ਫਿਰ ਬੈਠੀ ਰਹੂਗੀ ਘਰ, ਹੋਰ ਕੀ ਕਰਾਂ ਮੈਂ? ਧੱਕਾ ਤੇ ਮੈਂ ਦੇ ਨਹੀਂ ਦੇਣਾ ਇਹਨੂੰ।
ਸਹੀ ਗੱਲ ਆ।
ਆਹੋ ਤੇ ਮੈਂ ਤਾਂ ਹੀ ਤੁਹਾਨੂੰ ਕਿਹਾ ਵਾ ਨਾ, ਥੋੜਾ ਸਬਰ ਰੱਖੋ, ਆ ਜਾਏਗਾ ਉਹਦਾ ਰਿਸ਼ਤਾ। ਤੇ ਜੇ ਅਨਮੋਲ ਦਾ ਆ ਗਿਆ ਤੇ ਮੈਂ ਤੇ ਫਿਰ ਉਹਦਾ ਕਰਨਾ ਹੀ ਕਰਨਾ। ਇਹਦਾ ਆ ਜਾਏਗਾ ਤੇ ਪਹਿਲਾਂ ਉਹ ਇਹਦਾ ਕਰ ਦਾਂਗੇ ਤੇ ਬਾਅਦ ਚ ਅਨਮੋਲ ਦਾ ਕਰ ਦਾਂਗੇ ਰਿਸ਼ਤਾ, ਤੇ ਫਿਰ ਮੈਂ ਕਰਾਂਗੀ ਨਾ ਉਨੀ ਦੇਰ ਉਹਦਾ।
ਉਹ ਆ ਗਿਆ ਰਿੰਕੂ?
ਹਾਂ ਲੱਕੀ, ਬੁਲਾਇਆ ਸੀ ਤੂੰ ਮੈਨੂੰ, ਕੰਮ ਸੀ ਕੋਈ?
ਹਾਂ ਰਿੰਕੂ ਯਾਰ, ਉਹ ਮੈਂ ਨਾ ਸੋਚਿਆ ਸੀ ਕਿ ਕਮੇਟੀ ਆਈ ਸੀ ਮੈਨੂੰ।
ਕੀ ਕੰਮ ਸੀ? ਅੱਛਾ।
ਤੇ ਤੈਨੂੰ ਪਤਾ ਵਾ ਜਦੋਂ ਦੁਕਾਨ 'ਚ ਰਾਸ ਪਾਉਣੀ ਸੀ ਨਾ, ਤੇ ਤੇਰੀ ਭਾਬੀ ਦੀ ਰਿੰਗ ਵੇਚ ਕੇ ਨਾ ਤੇ ਮੈਂ ਰਾਸ ਪਾਈ ਸੀ। ਤੇ ਮੈਂ ਕਿਹਾ ਚੱਲ ਕਮੇਟੀ ਚੁੱਕੀ ਆ ਤੇ ਮੈਂ ਨਾ ਇਹਨੂੰ ਰਿੰਗ ਬਣਵਾ ਦਾਂ ਤੇ ਸਰਪ੍ਰਾਈਜ਼ ਦੇਣਾ ਵਾ ਤੇਰੀ ਭਾਬੀ ਨੂੰ।
ਭਾਬੀ ਵਾਸਤੇ?
ਹਾਂ, ਕਿੰਨਾ ਚਿਰ ਹੋ ਗਿਆ, ਕੁਛ ਮੰਗਦੀ ਤੇ ਹੈ ਨਹੀਂ ਆ। ਹੋਰ ਅੱਜ ਫਿਰ ਛੁੱਟੀ ਕੀਤੀ ਆ ਨਾ?
ਛੁੱਟੀ ਕੀਤੀ, ਨਾਲੇ ਲੱਕੀ ਤੂੰ ਵਧੀਆ ਕਿ ਸੋਚਿਆ ਵਾ। ਜੇ ਭਾਬੀ ਨੇ ਸਾਥ ਦਿੱਤਾ ਸੀ ਨਾ ਤੇ ਤੂੰ ਵੀ ਚੰਗਾ ਕਰਨ ਦਿਆ ਵਾ, ਜਿਹੜਾ ਸਰਪ੍ਰਾਈਜ਼ ਦੇਣ ਦਿਆ, ਖੁਸ਼ੀ ਦੇਣ ਦਿਆ ਵਾ, ਤੇ ਬਹੁਤ ਚੰਗੀ ਤੇਰੀ ਸੋਚ ਆ, ਚੰਗੀ ਗੱਲ ਹੈ ਵੈ ਜੇ ਤੂੰ ਭਾਬੀ ਵਾਸਤੇ ਨਾ ਸੋਚਿਆ ਵਾ ਤੇ।
ਚਲੋ ਮੈਂ ਕਿਹਾ ਦੇ ਦਈਏ। ਅੱਛਾ ਰਿੰਕੂ, ਮੇਰੀ ਦੁਕਾਨ ਤੇ ਨਾ ਮੁੰਡਾ ਨਹੀਂ ਕੋਈ ਆਇਆ।
ਅੱਛਾ।
ਠੀਕ ਆ, ਅੱਜ ਉਹਨੂੰ ਮੈਂ ਕਿਹਾ ਵੀ ਆ ਜੀ, ਉਸ ਤਰ੍ਹਾਂ ਤੇ ਮੈਂ ਇਕੱਲੇ ਨੇ ਕਿ ਤੇਰੇ ਨਾਲ ਹੀ ਚੱਲ ਜਾਣਾ ਸੀ।
ਅੱਛਾ। ਅੱਛਾ।
ਤੇ ਨਾ ਆਹ ਨਾ ਮੁੰਦਰੀ ਦੇ ਪੈਸੇ ਆ, ਉਹ ਸੁਨਿਆਰੇ ਨੂੰ ਨਾ ਸਾਈ ਦਿੱਤੀ ਆ, ਫੜ ਪੈਸੇ ਤੇ ਫੜ, ਠੀਕ ਹੈ।
ਅੱਛਾ।
ਤੇ ਉਹਦੇ ਕੋਲ ਪੈਸੇ ਦੇ ਕੇ ਨਾ ਤੇ ਮੁੰਦਰੀ ਲੈ ਆਈ ਘਰੇ, ਤੇ ਮੈਂ ਤੇਰੇ ਕੋਲ ਲੈ ਲਾਂਗਾ।
ਤੇ ਮੁੰਡਾ ਆਇਆ ਨਹੀਂ? ਛੁੱਟੀ ਕਰਕੇ ਮੁੰਡਾ?
ਅੱਜ ਛੁੱਟੀ ਕਰ ਗਿਆ ਯਾਰ। ਮੈਂ ਕਿਹਾ ਵੀ ਸੀ, ਮੈਂ ਕਿਹਾ ਸਾਰਾ ਸੌਦਾ ਪਾਉਣ ਵਾਲਾ ਵਾ ਤੇ ਆ ਜੀ ਟਾਈਮ ਸਿਰ ਦੁਕਾਨ ਤੇ। ਤੇ ਕਹਿੰਦਾ ਫਿਰ ਉਹਦਾ ਫੋਨ ਆ ਗਿਆ ਵੀ ਮੈਂ ਠੀਕ ਨਹੀਂ ਹੈਗਾ। ਮੈਂ ਕਿਹਾ ਚੱਲ ਕੋਈ ਨਹੀਂ, ਦੁੱਖ ਸੁੱਖ ਤੇ ਸਭ ਦੇ ਸਰੀਰਾਂ ਦੇ ਨਾਲ ਆਉਂਦੇ ਆ।
ਪਰ ਲੱਕੀ ਤੇਰਾ ਵੀ ਨਾਲ ਜਾਣਾ ਬਣਦਾ ਸੀ, ਕਿਉਂਕਿ ਇਹ ਪੈਸੇ ਦਾ ਕੰਮ ਆ ਤੇ ਗੋਲਡ ਦਾ ਕੰਮ ਆ, ਤੂੰ ਵੀ ਨਾਲ ਜਾਣੋ ਨਾ ਜ਼ਿਆਦਾ ਵਧੀਆ ਸੀ।
ਉਹ ਯਾਰ ਮੇਰੀ ਗੱਲ ਸੁਣ, ਤੇਰੇ ਮੇਰੇ ਵਿੱਚ ਕੁਛ ਵੰਡਿਆ ਵਾ ਦੱਸ?
ਨਹੀਂ ਲੱਕੀ, ਉਹ ਨਹੀਂ ਵੰਡਿਆ, ਲੇਕਿਨ ਲੇਡੀਜ਼ ਸੋਚ ਲੈਂਦੀਆਂ ਨਾ, ਮੇਰੀ ਚੀਜ਼ ਸੀ ਉਹਦੇ ਕੋਲ ਕਿਉਂ ਮੰਗਵਾਈ, ਕਿਤੇ ਭਾਬੀ ਨਾ ਸੋਚ ਲਵੇ ਇਹ ਗੱਲ ਕਿਤੇ।
ਓਹੋ ਮੇਰੀ ਗੱਲ ਸੁਣ, ਤੂੰ ਰਿੰਗ ਲੈ ਕੇ ਘਰ ਰੱਖ ਲਈ, ਮੈਂ ਤੇਰੇ ਕੋਲ ਸਵੇਰੇ ਆਪੇ ਲੈ ਲਾਂਗਾ। ਆਪਾਂ ਹੁਣੇ ਥੋੜ੍ਹਾ ਦੇ ਦੇਣੀ ਆ।
ਚਲੋ ਲੈ ਕੇ ਮੈਂ ਫਿਰ ਘਰ ਰੱਖ ਲਵਾਂ।
ਹਾਂ, ਉੱਥੇ ਪਸੰਦ ਕੀਤੀ ਸਭ ਕੁਛ, ਮੈਂ ਤੇ ਤੈਨੂੰ ਤਾਂ ਖੜਨਾ ਸੀ, ਮੈਂ ਕਿਹਾ ਚੱਲ ਕਿਸੇ ਵੇਲੇ ਬੰਦੇ ਨੂੰ ਹੋਰ ਚੀਜ਼ ਪਸੰਦ ਆ ਜਾਂਦੀ ਆ ਵੀ ਆਹ ਡਿਜ਼ਾਈਨ ਨਹੀਂ ਸੋਹਣਾ, ਦੂਜਾ ਡਿਜ਼ਾਈਨ ਲੈ ਲੈਂਦੇ ਆ। ਤੇ ਤੂੰ ਇਸ ਤਰ੍ਹਾਂ ਕਰ ਫਿਰ ਜਾ ਫਿਰ ਹੈਂ।
ਤੇ ਸਾਰਾ ਪਸੰਦ ਹੋਇਆ, ਸਾਰੀ ਗੱਲਬਾਤ ਹੋਈ ਆ? ਪੈਸੇ ਦੇ ਕੇ ਤੇ ਮੈਂ ਰਿੰਗ ਲੈ ਆਉਣੀ ਆ।
ਹਾਂ, ਸਾਰੀ ਗੱਲਬਾਤ ਹੀ ਆ। ਹਾਂ, ਉਹਨੂੰ ਥੋੜ੍ਹੇ ਬਹੁਤੇ ਪੈਸੇ ਆ ਤੇ ਆਹ ਹੈਗਾ ਵਾ 24,000 ਰੁਪਈਆ, ਉਹਨੂੰ 24,000 ਰੁਪਈਆ ਹੋਰ ਦੇ ਦੇਣਾ, ਠੀਕ ਹੈ।
ਠੀਕ ਹੈ। ਠੀਕ ਹੈ।
ਤੇ 3000 ਮੈਂ ਦੇ ਆਇਆ, 27,000 ਦੀ ਰਿੰਗ ਬਣਾਈ ਆ।
ਅੱਛਾ ਠੀਕ ਹੈ। ਠੀਕ ਹੈ, ਚੱਲ ਠੀਕ ਹੈ ਲੱਕੀ, ਫਿਰ ਮੈਂ ਜਾਣਾ ਵਾ ਤੇ ਲੈ ਕੇ ਮੈਂ ਘਰ ਹੀ ਰੱਖ ਲੂੰਗਾ।
ਹਾਂ ਠੀਕ ਹੈ।
ਠੀਕ ਹੈ ਨਾ?
ਰਿੰਕੂ ਗੱਲ ਸੁਣ ਇੱਕ ਮਿੰਟ।
ਹਾਂ ਲੱਕੀ।
ਅੱਛਾ ਮੇਰੀ ਗੱਲ ਸੁਣ, ਉੱਪਰ ਆ ਜਾ। ਇਹ ਨਾ ਅੰਜੂ ਭਾਬੀ ਨੂੰ ਪਤਾ ਨਾ ਲੱਗੇ, ਤੂੰ ਕਿਸੇ ਨਾਲ ਨਹੀਂ ਗੱਲ ਕਰਨੀ, ਠੀਕ ਹੈ। ਇਹ ਗੱਲ ਤੇਰੇ ਮੇਰੇ ਵਿੱਚ ਰਵੇ, ਕਿਉਂਕਿ ਹਾਂ
ਉਹ ਕੋਈ ਗੱਲ ਨਹੀਂ ਲੱਕੀ, ਤੂੰ ਟੈਨਸ਼ਨ ਨਾ ਲੈ, ਇਹ ਭਰਾਵਾਂ ਭਰਾਵਾਂ ਦੀ ਗੱਲ ਆ, ਇਹ ਮੈਂ ਕਿਸੇ ਨੂੰ ਨਹੀਂ ਦੱਸਦਾ।
ਹਾਂ ਠੀਕ ਹੈ, ਕਿਉਂਕਿ ਆਪਾਂ ਸਰਪ੍ਰਾਈਜ਼ ਦੇਣਾ ਵਾ।
ਠੀਕ ਹੈ ਲੱਕੀ।
ਚੱਲ ਠੀਕ ਆ ਫਿਰ, ਹੈਂ।
ਠੀਕ, ਓਕੇ ਲੱਕੀ।
ਲੈ ਆਏਗਾ ਨਾ ਹੁਣੇ ਜਾ ਕੇ?
ਹਾਂ, ਮੈਂ ਹੁਣੇ ਜਾ ਕੇ ਲੈ ਕੇ ਆਉਣਾ।
ਠੀਕ ਹੈ।
ਲੱਗਦਾ ਮੇਰੇ ਭਾਬੀ ਹੁਣੀ ਆ ਗਏ।
ਇਹਨੂੰ ਕੀ ਹੋਇਆ ਅੰਜੂ ਨੂੰ? ਬੜੀ ਦੌੜੀ ਗਈ ਆ, ਲੱਗਦਾ ਫੇਰ ਕੁਛ ਮੰਗਾਇਆ।
ਸਤਿ ਸ਼੍ਰੀ ਅਕਾਲ ਵੀਰੇ।
ਲੈ ਭਰਾ ਭਰਜਾਈ ਆਏ ਦੇ।
ਸਤਿ ਸ਼੍ਰੀ ਅਕਾਲ ਭਾਬੀ ਜੀ। ਹੋਰ ਠੀਕ ਹੋ?
ਹਾਂਜੀ।
ਲੰਘ ਚਲੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਅੰਜੂ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਹੋਰ ਸੁਣਾਓ, ਕੀ ਹਾਲ ਚਾਲ ਹੈ?
ਹਾਂਜੀ, ਵਧੀਆ ਜੀ।
ਸਭ ਵਧੀਆ।
ਅੰਜੂ, ਤੂੰ ਦੱਸਿਆ ਹੀ ਨਹੀਂ ਤੇਰੇ ਵੀਰੇ ਭਾਬੀ ਨੇ ਆਣਾ। ਮੈਂ ਕਿਹਾ ਪਤਾ ਨਹੀਂ ਕੌਣ ਆਇਆ, ਭੱਜੀ ਗਈ ਆ।
ਮੈਂ ਕੀ ਦੱਸਣਾ ਸੀ ਦੀਦੀ, ਮੈਨੂੰ ਵੀ ਹੁਣੇ ਹੀ ਫੋਨ ਆਇਆ ਵਾ।
ਅੱਛਾ ਅੱਛਾ, ਹੁਣੇ ਫੋਨ ਆਇਆ ਵਾ?
ਹਾਂਜੀ, ਹੁਣੇ ਫੋਨ ਆਇਆ, ਮੈਨੂੰ ਵੀ ਨਹੀਂ ਪਤਾ ਸੀ।
ਅੱਛਾ।
ਲਓ ਭਾਬੀ ਜੀ ਪਾਣੀ। ਹਲੋ ਵੀਰੇ। ਭਾਬੀ ਜੀ ਸੁਣਾਓ, ਤੁਸੀਂ ਠੀਕ ਠਾਕ ਹੋ? ਤੇ ਵੀਰੇ ਬੜੀ ਦੇਰ ਬਾਅਦ ਗੇੜਾ ਮਾਰਿਆ ਈ, ਕੀ ਗੱਲ ਭੈਣ ਕੋਲ ਆਉਣ ਨੂੰ ਦਿਲ ਨਹੀਂ ਕਰਦਾ?
ਹਾਂਜੀ, ਸਭ ਵਧੀਆ। ਤੁਸੀਂ ਸੁਣਾਓ ਕਿੱਦਾਂ?
ਬਸ ਭੈਣੇ, ਕੰਮਾਂ ਕਾਰਾਂ 'ਚ ਵਿਹਲ ਨਹੀਂ ਮਿਲਦੀ। ਮੈਂ ਕਿਹਾ ਅੱਜ ਦੀਦੀ ਵੱਲ ਹੋ ਕੇ ਆਉਂਦੇ ਹਾਂ, ਅੱਜ ਛੁੱਟੀ ਕੀਤੀ ਸੀ।
ਬੜੀ ਦੇਰ ਬਾਅਦ ਚੱਕਰ ਲਾਇਆ, ਕੀ ਗੱਲ?
ਬੜੀ ਵਾਰ ਕਿਹਾ ਮਾਸੀ ਜੀ, ਇਹ ਤਾਂ ਆਖੇ ਨੀ ਲੱਗਦੇ ਵੀ, ਅੱਜ ਇਹਨਾਂ ਨੂੰ ਲੈ ਕੇ ਆਈ ਹਾਂ ਬੜੇ ਧੱਕੇ ਨਾਲ।
ਮੰਮੀ ਜੀ ਚੱਲੀਏ ਫਿਰ ਉੱਪਰ, ਚਾਹ ਪਾਣੀ ਪੀਣੇ ਉੱਪਰ ਬਹਿ ਕੇ।
ਠੀਕ ਆ ਅੰਜੂ, ਚਲੋ ਫਿਰ।
ਅੰਜੂ, ਇੱਥੇ ਬੈਠੇ ਰਹਿਣ ਦੇ ਬੇਟਾ, ਇੱਥੇ ਚਾਹ ਪਾਣੀ ਬਣਾਓ, ਸਾਰੇ ਰਲ ਕੇ ਪੀਂਦੇ ਆ ਪੁੱਤਰ।
ਦੀਦੀ ਠੀਕ ਕਹਿਣ ਦੇ ਮਾਸੀ ਜੀ, ਆਪਾਂ ਇੱਥੇ ਹੀ ਬਹਿੰਦੇ ਹਾਂ, ਸਾਰੇ ਜਾਣੇ ਇਕੱਠੇ ਬੈਠੇ ਚਾਹ ਪਾਣੀ ਪੀਂਦੇ, ਇੱਥੇ ਬਹਿੰਦੇ, ਇੱਥੇ ਲੈ ਆਓ।
ਨਹੀਂ ਨਹੀਂ ਵੀਰੇ, ਉੱਪਰ ਚੱਲਦੇ ਆ, ਥੱਲੇ ਤਾਂ ਠੰਡ ਹੀ ਬੜੀ ਆ, ਧੁੱਪ ਨਿਕਲੀ ਆ, ਧੁੱਪੇ ਬੰਨੇ ਉੱਪਰ। ਆਜੋ ਭਾਬੀ ਜੀ, ਉੱਪਰ ਹੀ ਚੱਲਦੇ ਆ। ਆਜੋ ਮੰਮੀ ਤੁਸੀਂ ਵੀ।
ਮੰਮਾ, ਆ ਕੀ ਹੋ ਗਿਆ ਅੰਜੂ ਨੂੰ? ਆ ਪਹਿਲੀ ਵਾਰੀ ਇੰਜ ਹੋਇਆ ਵਾ, ਉਹਦੇ ਭਰਾ ਭਰਜਾਈ ਆਏ ਤੇ ਉੱਪਰ ਲੈ ਗਈ।
ਸੀਮਾ, ਮੈਂ ਅੱਗੇ ਇਹੀ ਸੋਚਦੀ ਹਾਂ ਕਿ ਮੇਰਾ ਘਰ 'ਚ ਵੱਡੇ ਹੋਣ ਦਾ ਕੀ ਫਾਇਦਾ ਵਾ ਜੇ ਮੈਂ ਇੱਕ ਪਰਿਵਾਰ ਵੀ ਨਾ ਜੋੜ ਕੇ ਰੱਖ ਸਕੀ। ਤੁਹਾਡੇ ਜਿਹੜੇ ਦਾਦੀ ਸੀਗੇ ਨਾ, ਉਹਨਾਂ ਨੇ ਇਸ ਤਰ੍ਹਾਂ ਪਰਿਵਾਰ ਨੂੰ ਜੋੜ ਕੇ ਰੱਖਿਆ ਹੋਇਆ ਸੀ ਨਾ, ਅਸੀਂ ਦਰਾਣੀ ਜਠਾਣੀ ਇੱਕੋ ਚੌਂਕੇ 'ਚ ਕੰਮ ਕਰਦੀਆਂ ਸੀ ਤੇ ਆਪੋ ਆਪਣੇ ਕਮਰਿਆਂ ਦੇ ਵਿੱਚ ਕਦੀ ਨਹੀਂ ਸੀ ਬੈਠੀਆਂ। ਜਿੱਥੇ ਮੰਮੀ ਬੈਠਦੇ ਸੀ ਨਾ, ਅਸੀਂ ਉਹਨਾਂ ਦੇ ਨਾਲ ਬੈਠਦੇ ਸੀਗੇ। ਤੇ ਆਹ ਮੈਂ ਵੇਖ ਕੇ ਬੜੀ ਹੈਰਾਨ ਹੁੰਦੀ ਵੀ ਕੀ ਹੋ ਗਿਆ, ਤੇਰ ਮੇਰ ਕਿਉਂ ਆ ਗਈ ਸਾਡੇ ਪਰਿਵਾਰ ਦੇ ਵਿੱਚ?
ਪਤਾ ਨਹੀਂ, ਪਰ ਚਲੋ ਜੇ ਜਾਣਾ ਵੀ ਸੀ ਉੱਪਰ, ਤੁਹਾਨੂੰ ਕਹਿੰਦੇ, ਮੈਨੂੰ ਕਹਿੰਦੇ ਵੀ ਆ ਜਾਓ ਤੁਸੀਂ ਵੀ ਉੱਪਰ।
ਕਹਿੰਦੇ ਅੱਜ ਚਾਹ ਪਾਣੀ ਉੱਪਰ ਪੀਣਾ ਵਾ, ਪਰ ਪਹਿਲੀ ਵਾਰੀ ਇਸ ਤਰ੍ਹਾਂ ਹੋਇਆ ਵਾ। ਪਤਾ ਨਹੀਂ ਚਾਚੀ ਜੀ ਵੀ ਉਹਦੇ ਮਗਰ ਲੱਗੇ ਆ, ਉਸ ਤਰ੍ਹਾਂ ਹੀ ਕਰੀ ਜਾਂਦੇ, ਨਹੀਂ ਤੇ ਚਾਚੀ ਜੀ ਨੇ ਕਦੀ ਇਸ ਤਰ੍ਹਾਂ ਨਹੀਂ ਕੀਤਾ ਹੈਗਾ। ਆ ਪਹਿਲੀ ਵਾਰੀ ਹੋਇਆ ਜੀ, ਚਾਚੀ ਜੀ ਵੀ ਨਾਲ ਚੁੱਪ ਕਰਕੇ ਤੁਰ ਗਏ ਆ, ਨਹੀਂ ਤੇ ਤੁਹਾਨੂੰ ਕਹਿੰਦੇ ਆਓ ਭੈਣ ਜੀ ਉੱਪਰ ਚੱਲੀਏ।
ਪਹਿਲੀ ਗੱਲ ਤੇ ਗੁਰਦੀਪ ਨੂੰ ਸਮਝਾਉਣਾ ਚਾਹੀਦਾ ਸੀਗਾ ਅੰਜੂ ਨੂੰ ਵੀ ਨਹੀਂ, ਥੱਲੇ ਹੀ ਬੈਠਦੇ ਆ, ਥੱਲੇ ਹੀ ਚਾਹ ਪਾਣੀ ਪੀਵਾਂਗੇ। ਉਹਨੇ ਕਹਿਣ ਦੀ ਬਜਾਏ ਸਗੋਂ ਅੰਜੂ ਦੇ ਮਗਰ ਲੱਗ ਕੇ ਤੁਰ ਪਈ ਹੈ ਉੱਪਰ। ਚਲੋ ਨਹੀਂ ਕਿਹਾ, ਅਗਲੇ ਦੀ ਮਰਜ਼ੀ ਹੈ ਬੇਟਾ।
ਚਾਚੀ ਨੇ ਕੀ ਸਮਝਾਉਣਾ ਮੰਮਾ, ਤੁਸੀਂ ਵੇਖਿਆ ਨਹੀਂ ਚਾਚੀ ਕਦੋਂ ਦੇ ਸਾਡੇ ਲਾਗੇ ਬੈਠੇ ਆ, ਪਰ ਇੱਕ ਵਾਰੀ ਨਹੀਂ ਉਹਨਾਂ ਨੇ ਕਿਹਾ ਵੀ ਉਹਦੇ ਭਰਾ ਭਰਜਾਈ ਆਉਣ ਲੱਗੇ ਆ, ਸਾਨੂੰ ਤੇ ਦੱਸਿਆ ਤੱਕ ਨਹੀਂ ਆ।
ਨਾ।
ਤੇ ਜੇ ਮੈਂ ਗੇਟ ਖੋਲਣ ਗਈ ਆ, ਅੰਜੂ ਤੇ ਦਵਾ ਦਵ ਉੱਪਰੋਂ ਆਈ ਆ ਤੇ ਜਾ ਕੇ ਅੱਗੜਵਾੜੀ ਗੇਟ ਖੋਲਿਆ। ਮੈਂ ਕਿਹਾ ਅੰਜੂ ਤੂੰ ਦੱਸਿਆ ਹੀ ਨਹੀਂ ਵੀ ਤੇਰੇ ਭਰਾ ਭਰਜਾਈ ਆਉਣੇ ਆ। ਕਹਿੰਦੀ ਮੈਨੂੰ ਵੀ ਹੁਣੇ ਫੋਨ ਆਇਆ। ਏਦਾਂ ਮੰਮਾ ਕਦੀ ਹੋ ਸਕਦਾ ਵਾ ਵੀ ਇੱਥੋਂ ਫੋਨ ਕਰਨ ਉਹਨੂੰ?
ਕਦੀ ਵੀ ਨਹੀਂ।
ਚਲੋ ਕੋਈ ਗੱਲ ਨਹੀਂ ਮੰਮਾ, ਅਸੀਂ ਤੇ ਉਡੀਕਣੇ ਆ, ਆਉਣ ਤੇ ਸਾਰੇ ਇਕੱਠੇ ਚਾਹ ਪੀਂਦੇ ਆ। ਉਹ ਤੇ ਚਲ ਗਈ ਉੱਪਰ, ਹੁਣ ਲੱਗਦਾ ਉੱਪਰ ਹੀ ਚਾਹ ਬਣਾਏਗੀ। ਆਪਾਂ ਚਾਹ ਪੀਂਦੇ ਆ ਬਣਾ ਕੇ।
ਕੋਈ ਨਹੀਂ।